ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੇ ਅੱਜ ਦਾ ਬਲੌਗ ਆਪਾਂ ਕਰ ਰਹੇ ਹਾਂ ਸਟਾਰਟ, ਤੇ ਅੱਜ ਦਾ ਬਲੌਗ ਵੀ ਬਹੁਤ ਹੀ ਵਧੀਆ ਹੋਣ ਵਾਲਾ ਹੈ, ਕਿਉਂਕਿ ਅੱਜ ਆਪਾਂ ਸਾਰੇ ਕੰਮ ਧੰਦੇ ਤੁਹਾਨੂੰ ਦਿਖਾਉਂਦੇ ਹਾਂ ਵੀ ਅੱਜ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਵੇਂ ਕਰਦੇ ਹਾਂ ਤੇ ਕੀ ਕਰਦੇ ਹਾਂ। ਤੇ ਪੂਰੀ ਅੱਜ ਵੀਡੀਓ ਸਾਡੀ ਜ਼ਰੂਰ ਦੇਖਿਆ ਜੇ, ਕਿਉਂਕਿ ਸਾਨੂੰ ਬਹੁਤ ਸਾਰੇ ਕਮੈਂਟ ਆਉਂਦੇ ਆ, ਤੁਸੀਂ ਲੌਂਗ ਵੀਡੀਓ ਬਣਾਇਆ ਕਰੋ, ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕਰਦੇ ਹੋ। ਇਸ ਕਰਕੇ ਆਪਾਂ ਅੱਜ ਇਹ ਵੀਡੀਓ ਬਣਾ ਰਹੇ ਹਾਂ, ਪੂਰੇ ਘਰ ਦਾ ਕੰਮ ਧੰਦਾ ਕਿਵੇਂ ਕਰਦੇ ਹਾਂ ਤੇ ਕੀ ਕੁਝ ਚੱਲਦਾ ਆਪਣੇ ਘਰਾਂ ਵਿੱਚ ਤੇ ਖੇਤਾਂ ਵਿੱਚ। ਬਹੁਤ ਕੰਮ ਆਉਂਦੇ ਆ ਕਿ ਲੋਕ ਵੀ ਇਹ ਵੀ ਕਹਿ ਦਿੰਦੇ ਕਿ ਯਾਰ ਸਾਰਾ ਦਿਨ ਵੀਡੀਓ ਬਣਾਉਂਦੇ ਹੋ ਤੁਸੀਂ, ਕੰਮ ਤਾਂ ਕੀ ਕਰਦੇ ਹੋ ਖੇਤ 'ਚ। ਅੱਜ ਤੁਹਾਨੂੰ ਪੂਰਾ ਦਿਖਾਉਂਦੇ ਵੀ ਅਸੀਂ ਕਿੰਨਾ ਕੁ ਵਿਹਲੇ ਰਹਿੰਦੇ ਹਾਂ ਕਿ ਕੀ ਕਰਦੇ ਹਨਾ। ਤੇ ਸਵੇਰੇ ਚਾਹ ਬਣਾਈ ਜਿਹੜੀ, ਉਹ ਤੁਹਾਨੂੰ ਨਹੀਂ ਅਸੀਂ ਵੀਡੀਓ ਬਣਾਈ ਕੇ ਦਿਖਾ ਰਹੇ। ਤੇ ਹੁਣ ਇਹ ਜਿਹੜੇ ਹੈ ਬੁਲਾਉਣਾ ਹੋ ਰਿਹਾ ਘਰ, ਲੱਸੀ ਲੁੱਸੀ ਬਣਾ ਰਹੇ ਹਾਂ ਆਪਾਂ ਦੇਸੀ ਤਰੀਕੇ ਨਾਲ। ਦੇਸੀ ਤਾਂ ਕੀ, ਇਹ ਮਧਾਣੀ ਲੈ ਕੇ ਆਏ ਕਿਉਂਕਿ ਇੰਨਾ ਟਾਈਮ ਨਹੀਂ ਮਿਲਦਾ ਹੈਗਾ। ਤੇ ਪਿੱਛੇ ਆਪਣੇ ਚੱਲ ਰਿਹਾ ਘਿਓ ਘਿਓ ਕੱਢ ਰਹੇ ਹੈਗੇ ਆ ਹਨਾ।
ਤੇ ਆਜੋ ਜਿਨ੍ਹਾਂ ਨੇ ਲੱਸੀ ਪੀਣੀ ਹੈ, ਵੇਖੋ ਲੱਸੀ ਦੀ ਮਟਕੀ ਭਰ ਕੇ ਤਿਆਰ ਹੋ ਗਈ ਹੈ।
ਤੇ ਲੱਸੀ ਬਣੀ ਪਈ ਆ। ਅਸੀਂ ਕੱਲ ਇਹ ਲੈ ਕੇ ਆਏ ਸੀ, ਇੱਥੋਂ ਮਿਲਦਾ ਨਹੀਂ ਕੋਈ ਚੱਜ ਦੇ ਸਮਾਨ, ਚਾਟੀ ਮਿਲੀ ਨਹੀਂ ਗੀ। ਤੇ ਆਪਾਂ ਇਹਦੇ ਵਿੱਚ ਆ ਵੇਖੋ ਲੱਸੀ ਬਣ ਗਈ ਹੈਗੀ, ਤੇ ਇਹ ਬਣਾਇਆ ਤੇ ਬਹੁਤ ਸੋਹਣੀ ਚੀਜ਼ ਲੈ ਕੇ ਆਏ ਆ, ਇਹ ਵੀ ਬਹੁਤ ਵਧੀਆ।
ਲੱਸੀ ਇੱਕਦਮ ਫਰੈਸ਼ ਹੈ, ਸਵੇਰੇ ਸਵੇਰੇ ਲੱਸੀ ਤਾਜ਼ਾ ਤਾਜ਼ਾ ਪੀਣ ਨੂੰ ਬਹੁਤ ਵਧੀਆ ਲੱਗਦੀ ਹੈ। ਇਸ ਕਰਕੇ ਬਣਾ ਕੇ ਰੱਖਤੀ, ਹੁਣ ਸਾਡੇ ਪੜੋਸੀ ਲੈਣ ਆ ਜਾਣਗੇ।
ਅਜੇ ਵੀ ਸੁੱਤਾ ਪਿਆ ਦੇਖੋ, ਇਹ ਬਹੁਤ ਲੇਟ ਉੱਠਣ ਲੱਗ ਗਿਆ। ਇਹਨੂੰ ਜਿੰਨਾ ਕਹੀਏ ਨਾ ਉਨਾ ਸੌਂਦਾ। ਹੁਣ ਇਹਦਾ ਬਸ ਕਲਾਸ ਲੱਗਣ ਵਾਲੀ ਆ, ਸੌਂ ਲਵੇ, ਮੌਜਾਂ ਮਾਰ ਲਵੇ। ਕਈ ਵਾਰੀ ਬਾਈ ਕਹਿੰਦੇ ਯਾਰ ਕੋਈ ਨਹੀਂ ਬਚਪਨਾ ਹੈ ਹਜੇ, ਤੁਸੀਂ ਇਹਨੂੰ ਜ਼ਿਆਦਾ ਭਾਰ ਨਾ ਪਾਓ ਜੇ। ਤੇ ਕਈ ਵਾਰੀ ਤਰਸ ਵੀ ਆ ਜਾਂਦਾ ਸਾਨੂੰ ਹਨਾ। ਆ ਬੈਠਾ ਸਾਡਾ ਬੱਕਰਾ ਇੱਕ ਹਨਾ। ਹਾਂ, ਇੱਧਰ ਸਾਡੀ ਗਾਂ ਜਿਹੜੀ ਆਪਾਂ ਹੁਣ ਲਈ ਹੈ, ਤੇ ਇੱਧਰ ਆ ਗਏ ਆ। ਆਹ ਦੇਖੋ ਜੀ, ਆਪਣੀ ਗਾਂ ਹੈਗੀ ਆ ਇਹ, ਤੇ ਇਹ ਆਪਣੀ ਮੰਗੋ ਬੈਠੀ ਆ। ਮੰਗੋ ਕਿਉਂਕਿ ਆਪਾਂ ਮੰਗ ਕੇ ਲਈ ਆ ਤੁਹਾਡੇ ਸਾਰੇ ਵੀਰਾਂ ਭਰਾਵਾਂ ਦੀ ਸਪੋਰਟ ਨਾਲ, ਇਸ ਕਰਕੇ ਆਪਾਂ ਇਹਦਾ ਮੰਗੋ ਹੀ ਨਾਂ ਰੱਖ ਲਿਆ। ਇਹ ਬੈਠੀ ਆਪਣੀ ਮੰਗੋ। ਮੰਗੋ, ਇਹ ਗਾਂ ਹੈਗੀ। ਠੀਕ ਹੈ ਜੀ, ਦੁੱਧ ਆ ਗਿਆ ਆਪਣੇ ਘਰੇ ਤੇ ਵਧੀਆ। ਤੇ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਯਾਰ ਤੁਹਾਡੀ ਗਾਂ ਕੀ ਹੋ ਗਈ, ਤਾਂ ਟ੍ਰੈਂਡਿੰਗ ਹੋ ਗਿਆ। ਤੇ ਬਾਈ ਜੀ ਬਾਬੇ ਕ੍ਰਿਸ਼ਨ ਮਹਾਰਾਜ ਦੀ ਗਾਵਾਂ ਚਾਰਦਾ ਸੀ, ਉਹ ਟ੍ਰੈਂਡਿੰਗ 'ਚ ਨਾ ਜਾਣ ਤਾਂ ਫਿਰ ਫਾਇਦਾ ਵੀ ਕੀ ਹੈ। ਤੇ ਆਹ ਆਪਣਾ ਸ਼ੰਭੂ ਖੜਾ। ਸ਼ੰਭੂ ਕਿਵੇਂ? ਤੇ ਇੱਕ ਆਪਣੀ ਗਾਂ ਉਹ ਬੈਠੀ ਵਿੱਚ ਹਨਾ ਖੇਤਾਂ ਦੇ, ਉਹ ਖੇਤ 'ਚ ਹੀ ਰਹਿੰਦੀ ਹੈ, ਉੱਥੇ ਬੈਠ ਜਾਂਦੀ ਹੈ, ਪਾਣੀ ਪੂਣੀ ਪੀ ਕੇ ਚਲੀ ਜਾਂਦੀ ਹੈ। ਤੇਰਾ ਕਚਰਾ ਜਿਹਾ ਜ਼ਿਆਦਾ ਹੋਇਆ ਪਿਆ ਸੀਗਾ ਤੇ ਇਹ ਇਹਨੂੰ ਹੁਣ ਅੱਗ ਉੱਗ ਲਾ ਰਹੀ ਹੈ, ਸਾਫ ਸਫਾਈ ਕਰ ਦਿੰਨੇ ਹਨਾ।
ਕਿਉਂਕਿ ਨਾ ਅੱਜ ਕੱਲ੍ਹ ਨਾ ਸੱਪਾਂ ਦੀ ਰੁੱਤ ਜੀ ਹੈਗੀ ਹੈ, ਇਸ ਕਰਕੇ ਮੈਂ ਕਿਹਾ ਬਾਲ ਦਿੰਦੇ ਸਾਫ਼।
ਕਿਵੇਂ ਆ, ਕੀ ਹਾਲ ਹੈ ਤੇਰਾ? ਇੱਧਰ ਵੇਖ। ਹਾਂ ਮਾਣੋ, ਆਪਣਾ ਘਰ ਹੈਗਾ ਨਾ। ਜਿਹੜੇ ਬਾਈ ਸਾਡੇ ਨਾਲ ਨਵੇਂ ਜੁੜੇ ਆ ਤੇ ਬਹੁਤ ਸਾਰੇ ਇਹ ਵੀ ਕਮੈਂਟ ਆ ਜਾਂਦੇ ਆ। ਤੇ ਇੱਥੇ ਆਪਾਂ ਰਹਿੰਦੇ ਹੁੰਦੇ ਆ, ਤੇ ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਤੇ ਹੁਣ ਫੇਰ ਦੱਸ ਦਿੰਦੇ ਆ ਵੀ ਆਪਣੇ ਇਹ ਖੁਦ ਦੀ ਤਾਂ ਹੈ ਨਹੀਂਗਾ ਘਰ, ਤੇ ਸੇਠਾਂ ਦਾ ਘਰ ਹੈਗਾ ਬਣਾਇਆ ਹੋਇਆ, ਖੇਤ ਉਹਨਾਂ ਦੇ ਹੈਗੇ ਤੇ ਇਹਨਾਂ ਖੇਤਾਂ ਵਿੱਚ ਆਪਾਂ ਬੈਠੇ ਹੈਗੇ ਆ। ਤੇ ਇਹ ਆਪਾਂ ਦਾ ਅੱਜ ਦਾ ਇੱਥੋਂ ਦਾ ਵਿਊ ਤੁਹਾਨੂੰ ਦਿਖਾ ਦਿੰਦੇ ਹਾਂ ਕਿੱਡਾ ਸੋਹਣਾ ਲੱਗ ਰਿਹਾ। ਤੇ ਤੇ ਆਪਣਾ ਟਰਾਂਸਮੀਟਰ ਲੱਗਿਆ ਹੋਇਆ ਇੱਥੇ, ਤੇ ਇਸ ਅੰਦਰ ਆਪਣਾ ਸਟਾਰਟਰ ਵਗੈਰਾ ਆ ਵੇਖੋ ਜੀ, ਇੱਥੇ ਸਟਾਰਟਰ ਲੱਗੇ ਹੋਏ ਆ ਤੇ ਫਿਊਜ਼ ਵਗੈਰਾ, ਤੇ ਉਹ ਮਸ਼ੀਨ ਪਈ ਆ ਝਟਕੇ ਵਾਲੀ ਆਪਣੀ ਇੱਥੇ ਹੀ। ਉਹ ਫਿਲਮਾਂ ਫੁਲਮਾਂ 'ਚ ਨਹੀਂ ਧੂੰਆਂ ਜਿਹੇ ਛੱਡਦੇ ਹੁੰਦੇ, ਤੇ ਆਪਾਂ ਉਹ ਛੱਡਤਾ ਹੈਗਾ ਕਿਉਂਕਿ ਵੀਡੀਓ ਸੋਹਣੀ ਵਧੀਆ ਹੁੰਦੀ ਹੈ ਇਹਦੇ 'ਚ ਕਹਿੰਦੇ। ਤੇ ਆਪਣਾ ਸਾਰਿਆਂ ਤੋਂ ਪਛੇਤਾ ਨਰਮਾ,
ਤੇ ਆਹ ਵੇਖੋ ਜੀ, ਆਪਾਂ ਇਹਦੇ ਚ ਪੂਰਾ ਘਾਹ ਘੂਹ ਸਾਫ਼ ਕਰਾਤਾ ਸੀਗਾ ਤੇ ਸਾਫ਼ ਕਰਾ ਕੇ ਬੜਾ ਸੋਹਣਾ ਨਰਮਾ ਹੁਣ ਵਿਖੀ ਜਾਂਦਾ, ਕਿਉਂਕਿ ਸਾਫ਼ ਹੋ ਗਿਆ ਨਾ, ਸਾਹ ਆ ਗਿਆ ਵਿਚਾਰੇ ਨੂੰ। ਤੇ ਫਲ ਵੇਖੋ ਕਿੰਨਾ ਸੋਹਣਾ ਲੱਗੀ ਜਾਂਦਾ ਨਾ, ਸ਼ੁਰੂ ਤੋਂ ਲੈ ਕੇ ਨਿੱਕੇ ਨਿੱਕੇ ਫਲ ਲੱਗੀ ਜਾਂਦਾ ਇਹਦੇ ਵਿੱਚ।
ਤੇ ਆਪਣਾ ਨਰਮਾ ਸਾਰਿਆਂ ਤੋਂ ਜਿਹੜਾ ਪਛੇਤਾ ਨਰਮਾ ਹੈ ਨਾ, ਉਹ ਹੈ ਭਾਈ ਸਾਹਿਬ। ਇਸ ਅਸੀਂ ਬੀਜ ਤਾਂ ਮੈਂ ਕਿਹਾ ਦੇਖਦੇ ਹੁੰਦਾ ਕਿ ਨਹੀਂ ਹੁੰਦਾ, ਤਾਂ ਪਰ ਇਹ ਬਹੁਤ ਹੀ ਵਧੀਆ, ਉਹਨਾਂ ਨਾਲੋਂ ਵੀ ਸੋਹਣਾ ਹੋਇਆ। ਇਹੋ ਜਿਹੀ ਗੱਲ ਹੈ ਨਹੀਂ ਕਿ ਫਲ, ਕਿਉਂਕਿ ਇਹਨੇ ਥੱਲੋਂ ਹੀ ਪਕੜ ਲਿਆ ਤੇ ਫਲ ਬਹੁਤ ਸੋਹਣਾ ਲੱਗਿਆ ਪਿਆ।
ਤੇ ਬੂਆ ਨਰਮਾ ਬੂਟਾ ਵੀ ਬਹੁਤ ਵੱਡਾ ਮਾਰੂਗਾ, ਤਕੜਾ ਬੂਟਾ ਬਣੂਗਾ।
ਇਹ ਨਰਮਾ ਜਿਹੜਾ ਹੈਗਾ ਸਾਡਾ ਨੌ ਸੌ ਛੱਬੀ, ਰਾਸ਼ੀ ਨੌ ਸੌ ਛੱਬੀ ਹੈਗਾ ਜੀ, ਬਹੁਤ ਵਧੀਆ ਨਰਮਾ ਇਹ ਵੀ। ਤੇ ਉਹ ਪਰੇ ਤੁਹਾਨੂੰ ਇੱਕ ਹੋਰ ਨਰਮਾ ਵਿਖਾ ਦਿੰਦਾ। ਤੇ ਆਹ ਭਾਈ ਜੀ ਆਪਣਾ ਨਰਮਾ ਖੜਾ ਜਿਹੜਾ, ਇਹ ਇਹ ਜਿਹੜਾ ਨਰਮਾ ਵੈਰਾਈਟੀ ਆਪਾਂ ਚਾਰ ਬੀਜੀਆਂ ਹੋਈਆਂ ਜੀ।
ਇਹਨਾਂ ਦੇ ਟਿੰਡੇ ਵੇਖ ਲਓ,
ਤੇ ਆਹ ਜਿਹੜਾ ਨਰਮਾ ਹੈ ਨਾ, ਆਹ ਦੇਖੋ ਟਿੰਡੇ ਬਹੁਤ ਥੱਲੇ, ਇਹਦੇ ਥੱਲੇ ਜੜ ਤੋਂ ਚਾਲੂ ਹੋ ਜਾਂਦੇ ਆ। ਦੇਖੋ ਜੀ, ਉਹ ਦੇਖੋ ਥੱਲੇ ਜੜ ਤੋਂ ਚਾਲੂ ਹੋਇਆ ਖੜਾ ਹੈ ਨਾ, ਤੁਹਾਨੂੰ ਦਿਖਾ ਦਿੰਦੇ ਆਹ ਲੱਗਿਆ ਪਿਆ। ਤੇ ਇਹ ਇਸ ਤਰ੍ਹਾਂ ਨਰਮਾ ਬਹੁਤ ਵਧੀਆ ਇਹਦਾ। ਇਹ ਜਿਹੜਾ ਨਰਮਾ ਹੈ ਨਾ ਜਿਹੜਾ, ਇਹ ਇਹ ਨਰਮਾ ਟਾਟਾ ਦਿੱਗਜ ਦਾ ਹੈਗਾ ਜੀ।
ਅਜੇ ਤਾਂ ਕੱਦ ਐਡਾ ਐਡਾ ਹੋ ਗਿਆ ਵੇਖੋ,
ਇਹ ਬਹੁਤ ਹੀ ਨਰਮਾ ਸਾਨੂੰ ਜਿਹੜਾ ਬੀਜ ਹੈ ਬੜਾ ਔਖਾ ਮਿਲਿਆ ਸੀ। ਅਸੀਂ ਪਹਿਲਾਂ ਆਰਡਰ ਕੀਤਾ, ਫਿਰ ਪੰਦਰਾਂ ਵੀਹ ਦਿਨਾਂ ਬਾਅਦ ਆਇਆ ਜਾ ਕੇ, ਤਾਂ ਥੋੜ੍ਹਾ ਜਿਹਾ ਪਛੇਤਾ ਜਿਹਾ ਹੋ ਗਿਆ ਵੀ।
ਬਹੁਤ ਸੋਹਣਾ। ਰੱਬ ਕਰੇ ਵਧੀਆ ਤਰ੍ਹਾਂ। ਵੇਖੋ ਕਿੰਨੇ ਸੋਹਣੇ ਥੱਲੋਂ ਲੈ ਕੇ ਫਲ ਤੁਹਾਨੂੰ ਵਿਖਾ ਦਾਂ।
ਇਹਦਾ ਫਲ ਬਹੁਤ ਸੋਹਣਾ ਲੱਗਦਾ ਸਾਨੂੰ। ਇਹ ਨਾ ਕਿਸੇ ਬੰਦੇ ਨੇ ਕਿਹਾ ਸੀਗਾ ਕਿ ਨਰਮਾ ਤੁਸੀਂ ਆਹ ਹੀ ਬੀਜਣਾ।
ਆਹ ਵੇਖੋ,
ਹਜੇ ਵੇਖੋ ਹਾਈਟ ਇਹਦੀ ਹਜੇ ਘੱਟ ਤੋਂ ਘੱਟ ਦੋ ਫੁੱਟ ਹੋਰ ਹੋ ਜਾਣੀ ਹੈ,
ਮੇਰੇ ਜਿੱਡੀ ਤਾਂ ਹੋ ਗਈ, ਮੈਂ ਕਿੰਨੇ ਦੀ ਆ,
ਤੂੰ ਪੰਜ ਫੁੱਟ ਹੀ ਹੈ। ਤੇ ਬਹੁਤ ਸੋਹਣਾ ਇਹ ਨਰਮਾ ਬਹੁਤ ਸਾਨੂੰ ਵਧੀਆ ਲੱਗਿਆ, ਕਿਉਂਕਿ ਇਹਦਾ ਫਲ ਹੈ ਨਾ ਜਿਹੜਾ, ਫਲ ਬਹੁਤ ਭਰਿਆ ਪਿਆ। ਤੇ ਬਾਬਾ ਨਾਨਕ ਐਵੇਂ ਹੀ ਸਾਨੂੰ ਮਿਹਨਤ ਰੰਗ ਲਾਵੇ। ਤੇ ਆ ਬਾਈ ਜੀ ਜਿਹੜੇ ਕਮੈਂਟ ਕਰਦੇ ਸੀ ਯਾਰ ਤੁਸੀਂ ਕਚਰਾ ਨਹੀਂ ਕੱਢਿਆ, ਵੀਡੀਓ ਤੇ ਰਹਿੰਦੇ ਹੋ, ਤੇ ਆ ਦੇਖੋ ਭਾਜੀ ਕਚਰਾ ਅਸੀਂ ਸਾਰਾ ਹੀ ਕੱਢਿਆ ਹੋਇਆ ਇਹਦੇ ਵਿੱਚੋਂ। ਟਾਈਮ ਲੱਗਦਾ ਬਾਈ, ਜ਼ਮੀਨ ਥੋੜ੍ਹੀ ਸਾਡੇ ਕੋਲ ਜ਼ਿਆਦਾ, ਇਸ ਕਰਕੇ ਨਾ ਟਾਈਮ ਬਹੁਤ ਲੱਗਦਾ। ਤੇ ਕੁਛ ਬੰਦੇ ਵੀ ਲਾ ਆਹ ਮੁਰਕ ਹੈ ਨਾ ਜਿਹੜੀ ਮੁਰਕ, ਇਹ ਮੁਰਕ ਬਾਰ-ਬਾਰ ਹੋ ਜਾਂਦੀ ਹੈ।
ਕਿਉਂਕਿ ਆਹ ਮੋਥਾਂ ਜੇ ਬਹੁਤ ਹੈਗੀ ਨਾ, ਮੋਥ ਹੈਗੀ ਨਾ ਬਹੁਤ।
ਬਾਕੀ ਕਚਰਾ ਤਾਂ ਸਾਰਾ ਹੀ ਆਪਾਂ ਆਪਦੇ ਹੱਥ ਨਾਲ ਕੱਢ ਲਿਆ ਸੀਗਾ, ਆਹ ਮੁਰਕ ਬਹੁਤ ਜ਼ਿਆਦਾ। ਤੇ ਆਪਣਾ ਇਹ ਨਰਮਾ ਦੇਖੋ ਤੁਸੀਂ ਕਿੰਨਾ ਵਧੀਆ ਲੱਗ ਰਿਹਾ ਹੈ ਨਾ, ਹੈ ਨਾ ਸੋਹਣਾ।
ਆਹ ਵੇਖੋ ਇਹਦਾ, ਆਹ ਥੱਲੇ
ਥੋੜ੍ਹਾ ਜਿਹਾ ਵਿਰਲਾ ਹੋ ਗਿਆ, ਬਾਕੀ ਸਾਰੇ ਵਧੀਆ ਹੀ ਸੀ।
ਚਲੋ
ਥੋੜ੍ਹਾ ਜਿਹਾ ਵਿਰਲਾ ਰਹਿ ਗਿਆ ਕਿਉਂਕਿ ਉਦੋਂ ਲੋਆਂ ਬਹੁਤ ਪੈ ਰਹੀਆਂ ਸੀਗੀਆਂ ਤਾਂ ਕਰਕੇ। ਤੇ ਆਪਾਂ ਚੱਲਦੇ ਹੁਣ ਦੂਜੇ ਨਰਮੇ 'ਚ, ਤੇ ਆਪਾਂ ਲੈਣਾ ਵੀ ਫੋਰ ਨਹੀਂ, ਅੱਜ ਟਾਈਮ ਬਹੁਤ ਘੱਟ ਹੈ ਤੇ ਲੈਣਾ ਫੋਰ ਕੇ ਲਾਈਟ ਆਊਗੀ, ਬਹੁਤ ਕੰਮ ਕਰਨੇ, ਖਾਦ ਪਾਉਣੀ। ਖਾਦ ਤਾਂ ਆਪਾਂ ਮਸ਼ੀਨ 'ਚ ਪਾ ਦਿੰਦੇ ਹਾਂ ਤੇ ਉੱਥੋਂ ਆਪਦੇ ਆਪੇ ਲੱਗ ਜਾਂਦੀ। ਆਪਾਂ ਇੱਧਰ ਬਹੁਤ ਸਾਰੇ ਕਚਰਾ ਹੈਗਾ ਸੀ ਤੇ ਇਹਨਾਂ ਨੂੰ ਅੱਗ ਉੱਗ ਲਾ ਰਹੇ ਹਾਂ। ਤੇ ਗਾਈਆਂ ਤਾਂ ਛੱਡ ਲੈਂਦੇ ਪਹਿਲਾਂ, ਸੇਕਾ ਲੱਗ ਰਿਹਾ ਗਾਈਆਂ ਨੂੰ। ਅੱਜ ਮੱਛਰੀ ਭਾਜੂਗੀ ਗਾਂ, ਬੜੇ ਮੱਛਰ ਹੋ ਰੱਖਿਆ। ਤੇ ਆਪਣੇ ਆਹ ਦੇਖੋ ਮੱਛਰ ਜਿਹਾ ਨਾ ਨਿੱਕਾ ਨਿੱਕਾ ਬਰੀਕ ਬਰੀਕ ਜਿਹਾ, ਦੇਖੋ ਚੰਬੜਿਆ ਹੀ ਪਿਆ ਨਾਲ ਆ ਦੇਖੋ ਆਹ ਹਨਾ,
ਮੱਛਰੀ ਜੀ ਬਹੁਤ ਖਰਾਬ
ਬਹੁਤ ਖਰਾਬ ਕਰਦੀ ਹੈ। ਤੇ ਇਹ ਤੂਆਂ ਨਾਲ ਇੱਧਰ ਉਹ ਨਰਮੇ 'ਚ ਜਾਈ ਜਾਂਦਾ ਵੇ, ਅੱਜ ਨਰਮੇ ਵਾਲੀ ਤਾਂ ਮੱਛਰੀ ਭੱਜ ਜਾਣੀ ਹੈ। ਇਹ ਦੌੜ ਗਈ ਆ, ਚੱਲੀ ਆ ਜਾਂਦੀ ਆ, ਪੂਰਾ ਗੋਹਾ ਕੂੜਾ ਸਿੱਟ ਦਿੰਦੀ ਹੈ ਹਨਾ। ਤੇ ਗੋਹਾ ਸੱਟ ਕੇ ਤੇ ਫਿਰ ਆਪਾਂ ਚੱਲਾਂਗੇ ਖੇਤ 'ਚ, ਖੇਤ 'ਚ ਕੰਮ ਪਿਆ ਕਰਨ ਵਾਲੇ ਉਹ ਕਰਾਂਗੇ।
ਉਹ ਨਾ ਲੜੋ ਓਏ, ਹਟ। ਹਾਂਜੀ, ਆਪਣੇ ਲਾਈਟ ਆ ਚੁੱਕੀ ਹੈ ਤੇ ਦੇਖੋ ਜੀ ਚਾਰ ਸੌ ਵੋਲਟੇਜ ਹੈ ਤੇ ਇਹ ਸਟਾਰਟਰ ਹੈਗਾ ਤੇ ਆਪਾਂ ਹੁਣ ਸਟਾਰਟ ਕਰ ਦਿੰਨੇ ਆ। ਉਹ ਆਪਣੀ ਸੂਈ ਜਿਹੜੀ ਐਂਪੀਅਰ ਵਾਲੀ ਹੈਨਾ ਚਾਲੂ ਹੋ ਗਈ। ਆਪਾਂ ਗੋਹਾ ਗੋਹਾ ਸਟਾ ਦਿੰਨੇ ਆ, ਬੱਠਲ ਸਟਾ ਦਿੰਨੇ ਇਹਨਾਂ ਨੂੰ।
ਬਹੁਤ ਭਾਰੀ।
ਘੱਟ ਭਰ ਲਿਆ ਕਰ, ਭਾਰ ਚੱਕਣਾ ਸਿੱਟਦੇ ਤੇ ਥਾਇਰਾਇਡ ਵੀ ਹੈਗਾ ਤੇ ਭਾਰ ਤਾਂ ਇਹਨੇ ਚੱਕਣਾ ਹੀ ਚੱਕਣਾ। ਵੇਖੋ ਇੱਥੇ ਸਿੱਟੂਗੀ ਜਾ ਕੇ। ਹੋਰ ਵੀ ਹੈਗੇ ਆ, ਅਜੇ ਕਚਰਾ ਉਹ ਪਿਆ, ਇੱਕ ਢੇਰੀ ਉਹ, ਇੱਕ ਇਹ ਚੱਕੂਗੀ।
ਤੇ ਹੁਣ ਆਪਣੇ ਜਿਹੜੇ ਸੀ ਥੋੜੇ ਬਹੁਤ ਘਰ ਦੇ ਕੰਮ ਕਰ ਲਏ ਸੀ ਗੋਹਾ ਗਾਇਆ ਸਿੱਟ ਕੇ, ਤੇ ਇਹ ਆ ਗਏ ਨੇ ਲਾਈਨ ਫੋਰਨ ਵਾਸਤੇ, ਕਿਉਂਕਿ ਲਾਈਟ ਆਪਣੀ ਆ ਚੁੱਕੀ ਹੈ ਤੇ ਇਸ ਕਰਕੇ ਲਾਈਟ ਚਾਲੂ ਕਰਾਂਗੇ। ਇੱਕ ਤਾਂ ਲਾਈਨ ਚੱਲ ਰਹੀ ਹੈ ਤੇ ਦੂਜੀ ਲਾਈਨ ਇਹ ਵੇਖ ਲਓ, ਲਾਈਨਾਂ ਚੱਕ ਰਹੇ ਨੇ ਪਾਈਪਾਂ। ਮੇਰੇ ਤੋਂ ਤਾਂ ਪਾਈਪਾਂ ਇਸ ਕਰਕੇ ਨਹੀਂ ਚੱਕੀਆਂ ਜਾਂਦੀਆਂ ਕਿਉਂਕਿ ਨਰਮਾ ਬਹੁਤ ਵੱਡਾ ਵੱਡਾ ਹੋ ਗਿਆ ਤੇ ਇਹ ਬੰਦੇ ਦਾ ਹੀ ਕੰਮ ਹੈ। ਫੁਆਰਾ ਚੱਕੂਗਾ ਪਾਈਪ ਨੂੰ ਤਾਂ ਚੱਕ ਕੇ ਲਿਜਾਣਾ ਪੈਂਦਾ, ਕਿਉਂਕਿ ਨਰਮੇ ਦੇ ਬੂਟੇ ਅੜ ਜਾਂਦੇ ਨੇ ਬਹੁਤ ਜ਼ਿਆਦਾ। ਤੇ ਵੇਖੋ ਕਈ ਥਾਂ ਤੇ ਇੱਕ ਇੱਕ ਛੱਡ ਕੇ ਪਾਈਪਾਂ ਫੁਆਰੇ ਚੱਕ ਰਹੇ ਨੇ। ਤੇ ਮੇਰੇ ਤੋਂ ਇੰਨਾ ਵਜਨ ਵੀ ਨਹੀਂ ਚੱਕਿਆ ਜਾਂਦਾ, ਜਿੰਨਾ ਕੁ ਪਹੁੰਚ ਜਾਂਦਾ ਉਹਨਾਂ ਕੁ ਕਰ ਲਈਦਾ। ਪਾਣੀ ਲਾਉਂਦੇ ਰਵਾਂਗੇ ਘੰਟਾ ਦੋ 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 ਤਿੰਨ ਤਿੰਨ ਘੰਟੇ ਲਾਈਨਾਂ ਚੱਲਣਗੀਆਂ ਨਾ ਤਾਂ ਬਹੁਤ ਵਧੀਆ ਪਾਣੀ ਲੱਗ ਜਾਏਗਾ। ਨਾਲੇ ਦਵਾਈ ਵੀ ਕਰ ਦਿੰਦੇ ਹਾਂ। ਪਹਿਲਾਂ ਸਪਰੇਅ ਤਾਂ ਇੱਕ ਕਰਤੀ ਸੀ ਆਪਾਂ ਇਹਦੇ ਵਿੱਚ, ਤੇ ਹੁਣ ਇਹ ਆਪਾਂ ਦੂਸਰੀ ਦਵਾਈ ਜਿਹੜੀ ਘੋਲ ਕੇ ਲਾਉਂਦੇ ਆ ਨਾ ਫੁਆਰਿਆਂ ਦੇ ਵਿੱਚ, ਉਹ ਲਾਉਂਦੇ ਆ ਤੇ ਚਲਾਈ ਜਾਂਦੇ ਆ। ਤੇ ਬੜਾ ਸੋਹਣਾ ਕੰਮ ਹੈ ਸਵੇਰੇ ਸਵੇਰੇ ਖੇਤਾਂ ਦਾ ਕੰਮ ਕਰਨਾ ਨਾ, ਸਾਨੂੰ ਬੜਾ ਬੜਾ ਹੀ ਵਧੀਆ ਲੱਗਦਾ, ਕਿਉਂ ਟੁਰਦੇ ਫਿਰਦੇ ਰਹੀਏ ਨਾ ਹਮੇਸ਼ਾ, ਮੰਨ ਲਓ ਜੋ ਕੰਮ ਕਰਦੇ ਰਹੀਏ, ਤੁਰਦੇ ਫਿਰਦੇ ਰਹੀਏ, ਬੰਦਾ ਕਦੀ ਬਿਮਾਰ ਨਹੀਂ ਹੁੰਦਾ।
ਜੀ ਇਹ ਆ ਚੁੱਕੇ ਆ ਮੈਂ ਘਰੇ ਲਾਈਨ ਫੋਰ ਕੇ ਤੇ ਘਰ ਦਾ ਕੰਮ ਕਰ ਰਹੀ ਸੀਗੀ ਤੇ ਟਾਈਮ ਹੁਣ ਹੋ ਚੁੱਕਿਆ ਹੈ ਸਾਢੇ ਨੌ ਦਾ ਟਾਈਮ ਹੋ ਗਿਆ। ਮੈਂ ਇੱਕ ਲਾਈਨ ਫੋਰ ਕੇ ਆ ਗਿਆ, ਹੁਣ ਵੱਡੇ ਨਰਮੇ 'ਚ ਜਾਊਂਗਾ ਲਾਈਨ ਫੋਰ। ਉਹਨੇ ਚਿਰ ਦੁੱਧ ਗਰਮ ਰੱਖਦੀ ਆ। ਤੇ ਇੱਧਰ ਆਪਣਾ ਹਰਪ੍ਰੀਤ ਖੇਲ ਰਿਹਾ ਹੈਗਾ, ਦੇਖੋ ਜੀ ਇਹ ਆਪਣੇ ਭਾਈ ਸਾਹਿਬ ਆਏ ਆ। ਹਾਂ ਹਾਂ ਨਾ ਜੀ। ਤੇ ਆ ਹੁਣ ਆ ਗਈ ਵਾਰੀ ਭਾਂਡਿਆਂ ਦੀ ਤੇ ਭਾਂਡੇ ਧੋ ਰਹੇ ਆ। ਆਹ ਦੇਖੋ ਜੀ, ਅੱਜ ਸਾਰਾ ਕੰਮ ਜਿੰਨਾ ਵੀ ਆ ਤੁਹਾਨੂੰ ਸਾਰਾ ਦਿਖਾ ਦਿੰਦੇ ਆ। ਤੇ ਆਪਾਂ ਭਾਂਡੇ ਭੁੰਡੇ ਅੱਜ ਜਾ ਇੱਥੇ ਧੋ ਕੇ ਸਾਫ਼ ਸੂਫ ਕਰ ਰਹੇ ਆ ਤੇ ਭਾਂਡੇ ਧੋ ਕੇ ਫਿਰ ਰੋਟੀ ਪਾਣੀ ਬਣੂਗਾ। ਦਸ ਵੱਜ ਚੁੱਕੇ ਨੇ। ਆਹ ਆਪਣਾ ਨਰਮਾ ਜਿਹੜਾ ਅਗੇਤੇ ਵਾਲਾ ਨਰਮਾ ਹੈਗਾ, ਇਹ ਖੜਾ ਜਿਹੜਾ ਤੁਹਾਡੇ ਸਾਹਮਣੇ, ਇਹਦੀ ਹਾਈਟ ਘੱਟ ਤੋਂ ਘੱਟ ਵੀ ਛੇ ਫੁੱਟ ਦੇ ਪੰਜ ਸਾਢੇ ਪੰਜ ਛੇ ਫੁੱਟ ਲਗਭਗ ਹੋ ਚੁੱਕੀ ਆ। ਤੇ ਇਹਨਾਂ ਫਲ ਵੀ ਆਪਣੇ ਠੀਕ ਲੱਗਿਆ ਹੋਇਆ। ਦੇਖੋ ਜੀ ਥੱਲੋਂ ਲੱਗ ਕੇ ਆ ਪੱਤੇ ਆ, ਪੱਤਿਆਂ ਕਰਕੇ ਨਾ ਫਲ ਤੁਹਾਨੂੰ ਘੱਟ ਦਿਖਦਾ ਹੋਣਾ, ਲੇਕਿਨ ਟਿੰਡੇ ਵਧੀਆ ਲੱਗੇ ਹੋਏ ਆ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ ਗੀ। ਬਹੁਤ ਹੀ ਸੋਹਣੇ ਲੱਗੇ ਹੋਏ ਆ, ਇਸ ਤਰ੍ਹਾਂ ਲੜੀਆਂ ਵਾਰ ਲੱਗੇ ਹੋਏ ਆ। ਇਹ ਦੇਖੋ ਤੇ ਬਹੁਤ ਸੋਹਣਾ ਨਰਮਾ ਖੜਾ ਆਪਣਾ ਇਹ ਵੀ। ਤੁਸੀਂ ਐਤਕੀਂ ਜਿਹੜੇ ਮੇਰੇ ਭੈਣ ਭਰਾ ਵੀਰ ਮੈਨੂੰ ਇੰਨੀਆਂ ਦੁਆਵਾਂ ਕੀਤੀਆਂ ਨਾ ਉਹਨਾਂ ਨੇ ਕਿ ਤੇਰਾ ਨਰਮਾ ਫਸਲ ਵਧੀਆ ਹੋ ਜਾਵੇ, ਰੱਬ ਕਰੇ ਤੁਸੀਂ ਹੈ ਨਾ, ਤੇ ਤੁਹਾਡੀਆਂ ਦੁਆਵਾਂ ਕਰਕੇ ਇਹ ਨਰਮਾ ਆਪਣਾ ਦੇਖੋ ਜੀ ਸਾਰਾ ਵਧੀਆ ਸੋਹਣਾ ਖੜਾ।
ਬਾਬਾ ਨਾਨਕ ਕਿਰਪਾ ਐਵੇਂ ਹੀ ਬਣਾਈ ਰੱਖੇ ਤੇ ਸੋਹਣਾ ਆਪਾਂ ਨਰਮਾ ਚੁੱਗ ਲਵਾਂਗੇ। ਤੇ ਹੋਣ ਹੀ ਨਹੀਂ ਦਿੱਤਾ ਤੇ ਮਾਲਕ ਦੀ ਕਿਰਪਾ ਨਾਲ ਠੀਕ ਹੈ ਫਲ ਤਾਂ, ਬਾਕੀ ਅੱਗੇ ਮਾਲਕ ਦੇ ਰੰਗ ਜਿਵੇਂ ਕਰੂਗਾ। ਬਾਕੀ ਭਾਜੀ ਅਸੀਂ ਇੱਕ ਸਪਰੇਅ ਤਾਂ ਇਹਨਾਂ ਨੂੰ ਕਰਤੀ ਹੈਗੀ ਹੈ, ਤੇ ਬਾਕੀ ਜੇ ਕੋਈ ਜਾਣਕਾਰ ਹੋਵੇ ਸਾਨੂੰ ਸਪਰੇਅ ਦੇ ਬਾਰੇ ਦੱਸ ਦੇਵੇ ਕਿ ਹੁਣ ਇਹਨੂੰ ਸਪਰੇਅ ਕਿਹੜੀ ਕਰੀਏ। ਬਾਕੀ ਕੋਈ ਤੇਲਾ ਜਾਂ ਕੋਈ ਕਿਸੇ ਤਰ੍ਹਾਂ ਦਾ ਮੱਛਰ ਜਾਂ ਕੋਈ ਵੀ ਹੈ ਨਹੀਂ, ਸਾਫ ਸੁਥਰਾ ਆਪਣਾ ਬਿਲਕੁਲ ਹੀ ਨਰਮਾ ਖੜਾ ਆ। ਤੁਸੀਂ ਦੇਖ ਸਕਦੇ ਹੋ ਥੱਲੇ ਦੇਖੋ ਜੀ, ਆਹ ਪੱਤੇ ਵੀ ਤੁਹਾਨੂੰ ਦਿਖਾ ਦਿੰਨੇ ਆਪਾਂ, ਬਿਲਕੁਲ ਸਾਫ਼ ਹੈ ਪਿਛਲੇ ਸਾਈਡ ਤੋਂ, ਕੋਈ ਵੀ ਕਿਸੇ ਤਰ੍ਹਾਂ ਦਾ ਕੁਛ ਵੀ ਨਹੀਂ ਹੈਗਾ। ਹਾਂਜੀ, ਗਿਆਰਾਂ ਦਾ ਟਾਈਮ ਹੋ ਚੁੱਕਿਆ ਤੇ ਇਹ ਆਪਣੀਆਂ ਗਾਈਆਂ ਜਿਹੜੀਆਂ ਚਰ ਚੁਰਾ ਕੇ ਤੇ ਇੱਥੇ ਕੋਲ ਆ ਗਈਆਂ ਤਾਰ ਦੇ। ਆਪਾਂ ਤਾਰ ਲਾ ਰੱਖੀ ਹੈ, ਤੁਹਾਨੂੰ ਦਿਖਦੀ ਆ ਤਾਂ ਹਨਾ, ਕਿਉਂਕਿ ਕਰੰਟ ਵਾਲੀ ਤਾਰ ਫਿਰ ਇੱਧਰ ਨਹੀਂ ਆਉਂਦੀਆਂ, ਉਜਾੜਾ ਨਹੀਂ ਕਰਦੀਆਂ ਤੇ ਭੱਜਦੀਆਂ ਵੀ ਨਹੀਂ ਹੈਗੀਆਂ। ਤੇ ਆਪਣੀਆਂ ਬੱਕਰੀਆਂ ਵੀ ਇਹ ਵੀ ਚਰ ਕੇ ਆ ਗਈਆਂ। ਆ ਜਾ ਮਾਣੋ, ਆਓ ਆ ਜਾ। ਤੇ ਆ ਗਈ ਪਾਣੀ ਪੀਣ, ਆਪਾਂ ਇੱਥੇ ਪਾਣੀ ਪਵਾ ਕੇ ਤੇ ਵੱਡੀ ਆਪਣੀ ਬੇਰੀ ਦੀ ਛਾਂ ਹੈਗੀ ਆ, ਇੱਥੇ ਦਿਆਂਗੇ ਬੰਨ। ਆਪਣੀ ਗੋਰੀ ਆ ਰਹੀ ਆ ਪਾਣੀ ਪੀਣ ਵਾਸਤੇ, ਇਹਨੂੰ ਪਾਣੀ ਪਵਾ ਦਿੰਨੇ ਆ। ਲੈ ਗੋਰੀ ਪਾਣੀ ਪੀ ਲੈ। ਇਹਨੇ ਉੱਥੋਂ ਪੀ ਲਿਆ ਪਾਣੀ, ਤਾਂ ਹੀ ਨਹੀਂ ਪੀ ਰਹੀ।
ਕਿੱਥੇ ਦੱਸਾਂ
ਉੱਥੇ ਹੈਗਾ ਸੀ ਪਾਈਪਾਂ 'ਚ ਨਿਕਲਿਆ ਨਾ ਜਿਹੜਾ। ਤੇ ਹਾਂਜੀ ਵੀਰ ਜੀ, ਸਾਢੇ ਗਿਆਰਾਂ ਹੋ ਚੁੱਕੇ ਨੇ ਤੇ ਆ ਰੋਟੀਆਂ ਬਣ ਰਹੀਆਂ ਨੇ ਇੱਥੇ। ਆ ਦੇਖੋ ਆਪਣੇ ਤੰਦੂਰ ਜਿਹੜਾ ਪੰਜਾਬ ਚੋਂ ਲਿਆਂਦਾ ਸੀ, ਫਾਜ਼ਿਲਕਾ ਦਾ ਤੰਦੂਰ ਹੈਗਾ, ਤੇ ਆ ਰੋਟੀ ਬਣੀ ਆ ਵਧੀਆ, ਰੋਟੀਆਂ ਬਣ ਰਹੀਆਂ ਨੇ ਇੱਥੇ। ਹਵਾ ਬਹੁਤ ਚੱਲ ਰਹੀ ਹੈ ਤੇ ਮਾਈਕ ਲਿਆਉਂਦੇ ਆ, ਮਾਈਕ ਤੋਂ ਬਿਨਾਂ ਨਹੀਂ ਗੱਡੀ ਚੱਲਦੀ ਜੀ, ਕਿਉਂਕਿ ਹਵਾ 'ਚ ਕੀ ਹੈ ਕਿ ਆਵਾਜ਼ ਥੋੜ੍ਹੀ ਬਹੁਤ ਘੱਟ ਆਉਂਦੀ ਹੋਣੀ ਹੈ। ਸਾਡੇ ਤਾਂ ਇੱਥੇ ਹਨੇਰੀ ਜੀ ਤਾਂ ਐਵੇਂ ਹੀ ਚੱਲੀ ਰਹਿੰਦੀ ਹੈ।
ਰੋਟੀ ਵੇਖੋ ਕਿੰਨੀ ਸੋਹਣੀ ਫੁੱਲ ਕੇ ਬਣੀ ਨਾ, ਤਾਜ਼ੀ ਤਾਜ਼ੀ ਰੋਟੀਆਂ ਬਹੁਤ।
ਰੋਟੀਆਂ ਸੋਹਣੀਆਂ ਬਣ ਰਹੀਆਂ ਨੇ।
ਤੇ ਜਿਹੜੇ ਮੇਰੇ ਭੈਣ ਭਰਾ ਬਾਹਰ ਬੈਠੇ ਨੇ ਬਾਹਰਲੇ ਦੇਸ਼ਾਂ ਵਿੱਚ, ਕੰਟਰੀਆਂ 'ਚ, ਉਹਨਾਂ ਦਾ ਵੀ ਜੀਅ ਕਰਦਾ ਹੋਣਾ ਤੰਦੂਰ ਦੀ ਰੋਟੀ ਖਾਣ ਨੂੰ, ਤੇ ਜ਼ਰੂਰ ਆਓ ਵੀਰ ਜੀ,
ਆ ਦੇਖੋ, ਜਦੋਂ ਵੀ ਆਓ ਤਾਂ ਭਾਜੀ ਜ਼ਰੂਰ ਆਇਓ ਜੇ ਆਪਣੇ ਇਸ ਗਰੀਬ ਘਰ 'ਚ, ਤੇ ਰੋਟੀਆਂ ਜ਼ਰੂਰ ਖਾਇਓ ਜੇ ਆਪਣੇ, ਹਨਾ।
ਜਿੰਨੀ ਹੋਈ ਸੇਵਾ ਜ਼ਰੂਰ ਕਰਾਂਗੇ।
ਜਿਹੜਾ ਕੋਈ ਸਾਡੇ ਤੋਂ ਬਣਸਾਰ ਹੋਇਆ ਤੁਹਾਡੀ ਸੇਵਾ ਕਰਾਂਗੇ ਆਪਾਂ, ਰੋਟੀਆਂ ਖਵਾਵਾਂਗੇ ਤੰਦੂਰ ਦੀਆਂ ਸਪੈਸ਼ਲ ਬਣਾ ਕੇ ਆਪਾਂ ਤੁਹਾਨੂੰ। ਤੇ ਬਹੁਤ ਹੀ ਵਧੀਆ ਜੀ ਪ੍ਰੋਗਰਾਮ ਆਪਣਾ। ਤੇ ਇੱਧਰ ਵੇਖੋ ਹਵਾ ਕਿੰਨੀ ਚੱਲ ਰਹੀ ਹੈ, ਹਵਾ 'ਚ ਬਹੁਤ ਹੀ ਨਾ ਘੱਟ ਆਵਾਜ਼ ਸਮਝ 'ਚ ਆਉਂਦੀ ਹੈ। ਤੇ ਰੋਟੀਆਂ ਬਣਾ ਲਈਏ ਫਿਰ ਆਪਾਂ ਖਾਵਾਂਗੇ। ਹਾਂਜੀ ਹਾਂਜੀ ਹਾਂ ਠੀਕ ਹੈ ਠੀਕ ਹੈ। ਆਪਾਂ ਦੇਖੋ ਜੀ ਹੁਣ ਰੋਟੀ ਦਾ ਟਾਈਮ ਹੋ ਗਿਆ, ਰੋਟੀ ਖਾਵਾਂਗੇ। ਇੱਧਰ ਹਰਪ੍ਰੀਤ ਬੈਠਾ, ਇਹਨੇ ਹੁਣੇ ਨਾ ਖੋਪਰਾ ਖਾਇਆ ਤਾਂ ਉਹ ਮੂੰਹ ਨੂੰ ਲੱਗਿਆ ਨਾ।
ਬੜੇ ਬੜੇ ਸਟੋਪ
ਤੇ ਇਹ ਬਣਾ ਰੱਖਿਆ ਆਪਾਂ ਇੱਥੇ ਰੋਟੀਆਂ ਸਬਜ਼ੀ, ਤੇ ਇਹ ਆ ਗਈ ਦੇਖੋ ਜੀ ਤੰਦੂਰ ਦੀ ਰੋਟੀ, ਤੇ ਰੋਟੀਆਂ ਬਹੁਤ ਸੋਹਣੀਆਂ ਬਣ ਰਹੀਆਂ।
ਇੱਧਰ ਬੜਾ ਸੋਹਣਾ ਵਾਹਿਗੁਰੂ ਕਿਉਂ ਕਰੋ, ਵਾਹਿਗੁਰੂ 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 ਕਰੋ,
ਤੇ ਇਹ ਚਟਣੀ ਬਣਾ ਰੱਖੀ ਹੈ, ਇਹ ਦਹੀਂ ਤੇ ਦਾਲ ਵਿੱਚ ਮੱਖਣ ਪਾਇਆ ਤੇ ਇਹ ਨਮਕ ਕੋਲ ਰੱਖਿਆ ਹੋਇਆ ਤੇ ਪਾਣੀ ਦੀ ਬੋਤਲ। ਇਹ ਸਲਾਦ ਆਪਣੇ ਖੇਤ ਵਿੱਚ ਹੀ ਤਰ੍ਹਾਂ ਲੱਗੀਆਂ ਪਈਆਂ ਸੀਗੀਆਂ ਤੇ ਲੈ ਆਂਦੀਆਂ ਤੋੜ ਕੇ।
ਵਾਹਿਗੁਰੂ ਕਰੋ। ਇੱਧਰ ਵੇਖ ਹਰਪ੍ਰੀਤ ਵਾਹਿਗੁਰੂ
ਹਰਪ੍ਰੀਤ ਵਾਹਿਗੁਰੂ ਸਤਨਾਮ ਮੇਰੇ ਬਾਬਾ ਜੀ।
ਤੇ ਮਾਲਕਾ ਸਾਰਿਆਂ ਨੂੰ ਰੋਟੀ ਦੇਵੀਂ।
ਰੋਟੀਆਂ ਸਾਨੂੰ ਸਭ ਨੂੰ ਰੋਟੀ ਦੇਈਏ, ਗੱਲ ਕਰਦੇ ਆ ਰੋਟੀਆਂ ਲਈਏ ਖਾ ਤੇ ਫਿਰ ਆਪਾਂ ਚੱਲਦੇ ਆ, ਹੋਰ ਕੰਮ ਹੈਗੇ ਆ ਜਿਹੜੇ ਕਰ ਲਈਏ। ਸ਼ਾਮ ਦੇ ਚਾਰ ਵੱਜ ਚੁੱਕੇ ਨੇ ਤੇ ਹੁਣ ਆਪਾਂ ਇਹ ਤੂੜੀ ਆ ਜਿਹੜੀ ਖਲ ਦੇ ਵਿੱਚ ਰਲਾ ਕੇ ਆ ਦੇਖੋ ਜੀ ਤੇ ਪਾ ਰਹੇ ਆ ਹਨਾ।
ਹੂੰ
ਤੇ ਇਹ ਤੂੜੀ ਹੁਣ ਗਾਂ ਨੂੰ ਪਾਵਾਂਗੇ। ਗਾਂ ਵੇਖੋ ਕਾਹਲੀ ਪਈ ਖੜੀ ਆ ਵੀ ਮੈਨੂੰ, ਤੇ ਹਨੇਰੀ ਬਹੁਤ ਚੱਲੀ ਖੜੀ ਆ, ਇਸ ਵਾਸਤੇ ਥੋੜਾ ਜਿਹਾ ਅਸੀਂ ਲੇਟ ਕਰਿਆ ਕੰਮ, ਕਿਉਂਕਿ ਹਨੇਰੀ ਬਹੁਤ, ਹਵਾ ਬਹੁਤ ਜ਼ਿਆਦਾ, ਤੂੜੀ ਉੱਡ ਜੂਗੀ ਤੇ ਇਸ ਕਰਕੇ।
ਹਨੇਰੀ ਬਹੁਤ ਚੱਲੀ।
ਤੇ ਆਪਾਂ ਹੁਣ ਚਾਰ ਵਜੇ ਤੇ ਆਪਾਂ ਗਾਈਆਂ ਦਾ ਹੁਣ ਟਾਈਮ ਹੋ ਚੁੱਕਿਆ, ਦਾਲਾ ਦੂਲਾ ਪਾ ਦਿੰਨੇ ਇਹਨਾਂ ਨੂੰ ਹਨਾ, ਤੇ ਫਿਰ ਆਪਾਂ ਅੱਗੇ ਹੋਰ ਜਿਹੜੇ ਕੰਮ ਕਰਾਂਗੇ। ਆ ਜਾ, ਦੇਖੋ ਕਾਹਲੀ ਪੈਂਦੀ ਹੈ ਨਾ।
ਤੇ ਆਪਾਂ ਗਾਵਾਂ ਨੂੰ ਪੱਠੇ ਪੁੱਠੇ ਪਾਉਣ ਤੋਂ ਬਾਅਦ ਆ ਗਏ ਖੇਤ ਵਿੱਚ। ਆ ਵੇਖੋ, ਖੇਤ ਵਿੱਚ ਵੱਢ ਰਹੇ ਹਾਂ ਘਾਹ। ਦੋ ਪੰਡਾਂ ਵੱਢ ਕੇ ਲੈ ਜਾਵਾਂਗੇ ਤੱਕੜੀਆਂ।
ਕਿਸੇ ਦਾ ਖੇਤ ਹੈ।
ਕਿਸੇ ਦੇ ਖੇਤ ਵਿੱਚ ਹੀ ਆਏ ਸੀ, ਕਿਉਂ ਆਪਣੇ ਖੇਤ ਵਿੱਚ ਤਾਂ ਮੈਦਾਨੀ ਝੋਟਾ ਮਿਲਦਾ ਨਹੀਂ। ਇੱਧਰ ਪੜੋਸੀਆਂ ਦੇ ਖੇਤ ਵਿੱਚ ਆ ਵੇਖੋ ਬਹੁਤ ਖੜਿਆ, ਜਿੰਨਾ ਵੱਢੀਏ ਓਨਾ ਹੀ ਖੜਿਆ ਬਹੁਤ ਜ਼ਿਆਦਾ। ਤੇ ਅੱਜ ਵੱਢ ਕੇ ਲੈ ਜਾਵਾਂਗੇ ਦੋ ਪੰਡਾਂ, ਰੱਜ ਜੇਗੀ, ਫਿਰ ਸਵੇਰੇ ਵੱਢ ਕੇ ਲੈ ਜਾਵਾਂਗੇ। ਰੋਜ਼ ਦੀ ਰੋਜ਼ਾਨਾ ਦੀ ਕੰਮ ਇਹੀ ਰਹਿੰਦਾ ਸਾਡਾ, ਇੰਨਾ ਹੀ ਕੰਮ ਕਰਦੇ ਹਾਂ। ਜਿਵੇਂ ਦਿਹਾੜੀਦਾਰ ਕੰਮ ਕਰਦਾ ਨਾ, ਘੰਟਾ ਰੈਸਟ ਕਰਦਾ, ਘੰਟਾ ਹੀ ਰੈਸਟ ਕਰਨੇ ਬਾਅਦ ਸਾਡਾ ਕੰਮ ਇੱਦਾਂ ਹੀ ਰਹਿੰਦਾ ਖੇਤਾਂ ਦੇ ਵਿੱਚ ਸਾਰਾ ਦਿਨ ਟੁਰਨਾ ਫਿਰਨਾ। ਹਰਪ੍ਰੀਤ ਆਉਂਦਾ ਹੀ ਨਹੀਂ ਸੀ, ਕਹਿੰਦਾ ਗਰਮੀ ਬਹੁਤ ਹੈ ਮੰਮੀ, ਮੈਂ ਨਹੀਂ ਜਾਂਦਾ।
ਦੇਖ ਲਓ ਘਾਹ ਲੈ ਕੇ ਆ ਗਏ, ਟਰਾਲੀ ਤੇ ਪਿਆ ਹੈਗਾ ਹਨਾ। ਤੇ ਇੱਧਰ ਗਾਂ ਨੂੰ ਪਾਤਾ, ਗਾਂ ਖਾਈ ਜਾਂਦੀ ਹੈ, ਵੱਛੇ ਨੂੰ ਵੀ ਪਾ ਦਿੱਤਾ। ਤੇ ਉੱਧਰ ਆਪਣੀਆਂ ਦੂਜੀਆਂ ਗਾਈਆਂ ਜਿਹੜੀਆਂ ਸ਼ਾਮ ਨੂੰ ਛੱਡੀਆਂ ਸੀ, ਉਹ ਚਰੀ ਜਾਂਦੀਆਂ ਦੇਖੋ ਹਨਾ। ਤੇ ਸ਼ਾਮ ਦੇ ਸਵਾ ਛੇ ਦਾ ਟਾਈਮ ਹੋ ਚੁੱਕਿਆ ਤੇ ਆਪਾਂ ਦੇਖ ਲਓ ਦੁੱਧ ਚੋ ਰਹੇ ਆ ਹਨਾ। ਤੇ ਕੋਲ ਆਪਾਂ ਨਹੀਂ ਜਾਂਦੇ ਕਿਉਂਕਿ ਗਾਂ ਥੋੜੀ ਡਰ ਨਾ ਜਾਵੇ, ਇਸ ਵਾਸਤੇ ਆਪਾਂ ਦੂਰੋਂ ਹੀ ਤੁਹਾਨੂੰ ਦਿਖਾ ਦਿੰਨੇ ਆ। ਤੇ ਵੀਡੀਓ ਬਹੁਤ ਹੀ ਲੰਮੀ ਹੋ ਜਾਏਗੀ ਕਿਉਂਕਿ ਰਾਤ ਨੂੰ ਆਪਾਂ ਪਾਣੀ ਵੀ ਲਾਉਣਾ ਤੇ ਰੋਟੀਆਂ ਵੀ ਬਣਾਉਣੀਆਂ। ਰਾਤੀ ਦਸ ਵਜੇ ਲਾਈਟ ਆਉਂਦੀ ਆ, ਸਵੇਰੇ ਚਾਰ ਵਜੇ ਤੱਕ। ਅਗਰ ਪੂਰਾ ਵੀਡੀਓ ਤੁਹਾਨੂੰ ਬਣਾਵਾਂ ਤਾਂ ਘੱਟ ਤੋਂ ਘੱਟ ਵੀ ਅੱਧੇ ਪੌਣੇ ਘੰਟੇ ਦਾ ਬਣੂਗਾ। ਇਸ ਵਾਸਤੇ ਇਹ ਵਲੋਗ ਆਪਾਂ ਇੱਥੇ ਹੀ ਐਂਡ ਕਰਾਂਗੇ। ਤੇ ਇਸ ਵਲੋਗ ਤੁਹਾਨੂੰ ਚੰਗਾ ਲੱਗਿਆ ਹੋਵੇ ਸ਼ੇਅਰ ਕਰਨਾ ਤੇ ਲਾਈਕ ਵੀ ਕਰ ਦੇਣਾ ਤੇ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰ ਦੇਣਾ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਵਲੋਗ ਇੱਥੇ ਹੀ ਐਂਡ ਹੋ ਰਿਹਾ। ਸਤਿ ਸ੍ਰੀ ਅਕਾਲ ਜੀ।